ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ। ਅੱਜ ਆਪਾਂ ਨੇ ਬ੍ਰੇਕਫਾਸਟ ਦੇ ਵਿੱਚ ਦੋ ਤਿੰਨ ਆਈਟਮਾਂ ਬਣਾਉਣੀਆਂ ਨੇ, ਪਰ ਹੈ ਛੋਟੀਆਂ ਛੋਟੀਆਂ ਨੇ। ਇੱਕ ਤਾਂ ਆਪਾਂ ਨੇ ਬਣਾਉਣਾ ਬਾਥੂ ਵਾਲਾ ਰਾਇਤਾ, ਬੱਚਿਆਂ ਨੂੰ ਉਹ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ। ਬਾਥੂ ਪਾ ਕੇ ਤੁਸੀਂ ਕੁਝ ਵੀ ਵਿੱਚ ਐਡ ਕਰ ਸਕਦੇ ਹੋ, ਕਈ ਤਾਂ ਇਕੱਲਾ ਬਾਥੂ ਪਾ ਕੇ ਖਾਂਦੇ ਨੇ, ਪਰ ਮੈਂ ਦੋ ਤਿੰਨ ਚੀਜ਼ਾਂ ਵਿੱਚ ਹੋਰ ਐਡ ਕਰ ਦਿੰਦੀ ਹਾਂ, ਉਹਦੇ ਨਾਲ ਹੋਰ ਵੀ ਜ਼ਿਆਦਾ ਸਵਾਦ ਵੱਧ ਜਾਂਦਾ। ਤੇ ਇੱਕ ਆਪਾਂ ਨੇ ਬਣਾਉਣੀ ਆ ਚਟਣੀ, ਜਿਹੜੀ ਕਿ ਮੱਕੀ ਦੀਆਂ ਰੋਟੀਆਂ ਨਾਲ, ਮੇਥਿਆਂ ਦੀਆਂ ਨਾਲ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਮੋਟੀਆਂ ਮਿਰਚਾਂ, ਲਸਣ ਵਗੈਰਾ ਦੋ ਤਿੰਨ ਚੀਜ਼ਾਂ ਪਾ ਕੇ ਬਣਦੀ ਹੈ। ਮੂਲੀ ਪਾ ਲਓ, ਚਾਹੇ ਮੂਲੀ ਦੇ ਪੱਤੇ ਪਾ ਲਓ ਵਿੱਚ, ਉਹ ਤੁਹਾਡੀ ਆਪਣੀ ਇੱਛਾ। ਤੇ ਆਪਾਂ ਨੇ ਸਾਰਾ ਸਮਾਨ ਤਿਆਰ ਕਰਕੇ ਰੱਖਿਆ ਹੋਇਆ। ਰੋਟੀਆਂ ਬਣਾਵਾਂਗੇ ਮੱਕੀ ਦੀਆਂ, ਮੇਥਿਆਂ ਵਾਲੀਆਂ। ਮੇਥੇ ਪਾਵਾਂਗੇ ਕੱਟ ਕੇ, ਕੁੱਟੇ ਹੋਏ ਵੀ ਵੈਸੇ ਮੈਂ ਪਾ ਲੈਂਦੀ ਹਾਂ, ਮੈਨੂੰ ਉਹ ਰੋਟੀ ਘੱਟ ਹੀ ਸਵਾਦ ਲੱਗਦੀ ਆ ਤੇ ਮੈਂ ਜ਼ਿਆਦਾ ਪਾਉਂਦੀ ਹਾਂ ਕੱਟ ਕੇ। ਵਿੱਚ ਮੂਲੀ ਦੇ ਪੱਤੇ ਵੀ ਕੱਟ ਲੈਂਦੀ ਹਾਂ, ਵਿੱਚ ਹੀ ਸਾਰਾ ਕੁਝ ਹੀ ਕੱਟ ਦਿੰਦੀ ਹਾਂ ਲਾ ਧਨੀਏ ਤੋਂ, ਕਿਉਂਕਿ ਸਾਰੇ ਫਲੇਵਰ ਆਉਂਦੇ ਨੇ।
ਤੇ ਇੰਸਟਾਗ੍ਰਾਮ ਵਾਲੇ ਵੈਦ ਬਾਥੂ ਦੀਆਂ ਬਹੁਤ ਗੱਲਾਂ ਕਰਦੇ ਹੁੰਦੇ ਨੇ।
ਹਾਂ, ਉਹ ਬਾਥੂ ਕਹਿੰਦੇ ਨੇ ਕਿਉਂਕਿ ਅੱਗੇ ਸੜਕਾਂ ਤੇ ਆਮ ਹੀ ਹੁੰਦਾ ਸੀ। ਆਪਣੇ ਏਰੀਏ 'ਚ ਵੈਸੇ ਹੁਣ ਵੀ ਹੈਗਾ ਕਾਫੀ, ਕਿਉਂਕਿ ਖੇਤਾਂ ਦੇ ਵਿੱਚ ਲੋਕੀ ਸਪਰੇਅ ਕਰ ਦਿੰਦੇ ਨੇ, ਇਸ ਕਰਕੇ ਮਰ ਜਾਂਦਾ। ਪਰ ਸਾਡੇ ਪਿਛਲੇ ਬੈਕ ਯਾਰਡ ਦੇ ਵਿੱਚ ਇੰਨਾ ਜ਼ਿਆਦਾ ਬਾਥੂ ਹੋ ਜਾਂਦਾ ਤੇ ਫਿਰ ਅਸੀਂ ਬਾਥੂ ਦੀਆਂ ਕਈ ਆਈਟਮਾਂ ਬਣਾ ਕੇ ਖਾ ਲੈਂਦੇ ਹਾਂ। ਭੁਰਜੀ ਵੀ ਬੜੀ ਸਵਾਦ ਬਣਦੀ ਆ ਬਾਥੂ ਦੀ, ਪਾਲਕ ਪਾ ਲਓ, ਮੇਥੇ ਪਾ ਲਓ।
ਇੱਕ ਮੈਂ ਜਿਹੜਾ ਮੂਹਰੇ ਖੜਾ ਉਹ ਕੀ ਆ?
ਕੀ ਆ ਮੰਡਲੀ ਉਹ ਜਿਹਦੀ ਭੁਰਜੀ ਬਣਾਉਣੀ ਆ ਤੁਸੀਂ?
ਕਿਹੜਾ?
ਰਾਈ ਕੀ?
ਨਹੀਂ, ਭਮੂਲ।
ਨਹੀਂ ਨਹੀਂ, ਭੂਗੋਲ ਨਹੀਂ, ਉਹ ਤਾਂ ਹੋਰ ਚੀਜ਼ ਆ।
ਉਹਦੀ ਵੀ ਬਣਦੀ ਆ, ਉਹ ਵੀ ਆਪਣੇ ਆਪ ਹੀ ਉੱਗਦਾ ਹਨਾ।
ਹਾਂ ਹਾਂ, ਜਿਹੜੀ ਆਪਾਂ ਉਹਦੇ ਵਿੱਚ ਪਾਉਂਦੇ ਹੁੰਦੇ ਆ ਬਰਸੀਮ ਦੇ ਵਿੱਚ।
ਰਾਈ।
ਰਾਈ ਥੋੜੀ ਆ, ਹੋਰ ਕੁਛ ਹੁੰਦਾ, ਹਾਲਿਓ।
ਹਾਲਿਓ।
ਹਾਲੇ ਹਾਲੇ
ਹਾਲਿਓ ਹਾਲਿਓ।
ਹਾਲਿਓ ਦੀ ਭੁਰਜੀ।
ਆਏ ਕਹੋ ਜਿਹੜਾ ਬਰਸੀਮ ਦੇ ਵਿੱਚ ਬੀਜਦੇ ਆ।
ਅੱਗੇ ਹਾਂ, ਅੱਗੇ ਰਾਜੂ ਬਹੁਤ ਬੀਜਦਾ ਹੁੰਦਾ ਸੀ ਜਦੋਂ ਆਪਣੇ ਮੱਝਾਂ ਹੁੰਦੀਆਂ ਸੀ, ਬਹੁਤ ਬਣਾਉਂਦੇ। ਸਾਗ ਦੇ ਵਿੱਚ ਵੀ ਪੂਰੀ ਇੰਨੀ ਪਾਉਂਦੀ ਹੁੰਦੀ ਸੀ ਮੈਂ ਭਰ ਕੇ। ਹੁਣ ਪਿੱਛੇ ਅਗਲੇ ਸਾਲ ਤੋਂ ਬੀਜਿਆ ਕਰਾਂਗੇ, ਵਧੀਆ ਬਣਦੀ ਆ।
ਜਿਹੜਾ ਬਾਥੂ ਆ, ਇਹ ਆਪਣੀ ਕਪਾਹ ਨਰਮੇ ਦੇ ਦਰਖਤ ਜਿੱਡਾ ਹੋ ਜਾਂਦਾ।
ਉਹ ਹੁਣ ਦੂਜੇ ਬਾਥੂ ਆ ਗਏ ਨਾ, ਪਹਿਲਾਂ ਨਹੀਂ ਸੀ ਹੁੰਦੇ ਇਹ।
ਆਪਣੇ ਦੋ ਤਿੰਨ ਪ੍ਰਕਾਰ ਦੇ ਬਾਥੂ ਨੇ।
ਹੁਣ ਤਾਂ ਲੋਕਾਂ ਨੂੰ ਬੀਜਣੇ ਪੈਂਦੇ ਨੇ, ਕਿਉਂਕਿ ਉਹ ਗਰਮੀਆਂ ਵਾਲਾ ਬਾਥੂ ਆ ਜਿਹੜਾ ਵੱਡਾ ਸਾਰਾ ਹੋ ਜਾਂਦਾ।
ਹਾਂ ਹਾਂ ਹਾਂ, ਉਹ ਬਹੁਤ ਬੜਾ, ਆਪਣੇ ਵੀ ਬਹੁਤ ਆ।
ਸਾਡੇ ਹੁਣ ਇੰਨਾ ਜ਼ਿਆਦਾ ਉੱਗਿਆ ਹੋਇਆ ਸੀ, ਸਰਦਾਰ ਸਾਹਿਬ ਕੱਲ ਕੁੱਟਣ ਗਏ ਸੀਗੇ, ਮੇਰਾ ਕਾਫੀ ਸਾਰਾ ਬਾਥੂ ਐਂ ਕਰਿਆ। ਫਿਰ ਮੈਂ ਸ਼ਾਮ ਨੂੰ ਗਈ ਰਵੀ, ਸਾਰਾ ਚੁੱਕ ਕੇ ਲਿਆਈ ਇੰਨਾ।
ਹਾਂਜੀ।
ਹਾਂ, ਫਿਰ ਮੈਂ ਪੜਤਾ ਜਿਹੜੀ ਫਾਲਤੂ ਚੀਜ਼ਾਂ ਪੱਟਾਂ ਤੇ ਸੀ ਮੈਂ।
ਆ ਨਹੀਂ, ਕਿਉਂ ਪੱਟਣਾ, ਉਹ ਵਧੀਆ ਚੀਜ਼ ਆ ਮੈਂ ਡੈਡੀ, ਪੈਂਦੀ ਆ, ਰੋਜ਼ ਤੋੜ ਕੇ ਲਿਆਈਦਾ।
ਆਪਾਂ ਨੂੰ ਫੋਨ ਵੀ ਆਇਆ ਸੀਗਾ ਵੀ ਸਾਡੇ ਬਰਸੀਮ ਦੇ ਵਿੱਚ ਅਲਸੀ ਆ, ਲੋਕ ਤੋੜੀ ਜਾਂਦੇ ਨੇ।
ਅਲਸੀ।
ਅਲਸੀ ਨਹੀਂ, ਹਾਲਿਓ।
ਹਾਲਿਓ। ਹਾਲਿਓ ਆ ਰਵੀ। ਹੁਣ ਕੀ ਕਰੇ, ਆ ਕਈਆਂ ਨੇ ਬਰਸੀਮ ਦੇ ਚ ਸਰੋਂ ਪਾਉਣੀ ਛੱਡਤੀ, ਲੋਕ ਤੋੜਦੇ ਬਹੁਤ ਨੇ, ਵੱਢਣਾ ਬਹੁਤ ਪੈਂਦਾ ਹੈ।
ਹੁਣ ਉਹਨਾਂ ਨੇ ਵੀ ਖਾਣਾ ਹੀ ਆ ਵਿਚਾਰਿਆਂ ਨੇ ਕਿਤੋਂ। ਮੈਂ ਕਹਿੰਦੀ ਆ ਖਾਓ, ਓਨਾ ਕੁ ਤੋੜੋ ਜਿੰਨਾ ਕੁ ਤੁਹਾਨੂੰ ਚਾਹੀਦਾ, ਭਰ ਭਰ ਕੇ ਲੈ।
ਡੈਮੇਜ ਕਰ ਜਾਂਦੇ ਨੇ।
ਬਾਜਰੇ ਤੋੜੋ।
ਹਾਂ, ਤੇ ਚਲੋ ਇਹ ਹੁਣ ਅਸੀਂ ਆਪਣਾ ਕੰਮ ਕਰਦੇ ਹਾਂ ਸਟਾਰਟ, ਤੁਸੀਂ ਚੱਲੋ, ਤੁਸੀਂ ਕਿਹੜਾ ਕੁਝ
ਡੈਮੇਜ ਕਰ ਜਾਂਦੇ ਨੇ।
ਤੈਨੂੰ ਕਿਵੇਂ ਪਤਾ ਲੱਗਿਆ ਵੀ ਆਪਣੇ ਬਾਥੂ ਆ ਜੱਟਾ ਛੋਟੇ ਹੁੰਦਾ?
ਕਰਨਾ।
ਮੈਂ ਕਿਹੜਾ ਥਾਈਲੈਂਡ ਤੋਂ ਆਈ ਹੋਈ ਹਾਂ, ਹਰਿਆਣੇ 'ਚ ਆਈ ਹੋਈ ਹਾਂ, ਹੱਦ ਤੋਂ ਵੀ। ਹਾਂ, ਥੋੜਾ ਜਿਹਾ ਦੇਸੀ ਘਿਓ ਪਾਵਾਂਗੇ। ਇਹ ਸਾਡਾ ਘਿਓ ਹੋ ਗਿਆ ਸੀ ਲਾਲ ਵਧੀਆ, ਨਾਲੇ ਖੰਘ ਤੋਂ। ਤੇ ਆਹ ਆਪਾਂ ਨੇ ਕੱਟ ਕੇ ਰੱਖਿਆ ਬਾਥੂ। ਚੀਜ਼ਾਂ ਬਹੁਤ ਕੱਟ ਕੇ ਰੱਖੀਆਂ ਨੇ, ਪਤਾ ਨਹੀਂ ਵੀ ਕਿਹੜੀ ਚੀਜ਼ ਆ ਕਿਹੜੀ ਨਹੀਂ ਹੈ ਨਾ। ਤੇ ਆਹ ਸੀ ਬਾਥੂ। ਤੁਸੀਂ ਇਹਨੂੰ ਉਬਾਲ ਕੇ ਵੀ ਬਣਾ ਸਕਦੇ ਹੋ, ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਮੈਨੂੰ ਇੱਦਾਂ ਹੀ ਜ਼ਿਆਦਾ ਵਧੀਆ ਲੱਗਦਾ। ਜਿੱਦਾਂ ਹੁਣ ਮੇਰਾ ਤਾਂ ਜੀਰਾ ਭੁੰਨ ਕੇ ਪੂਰਾ ਕੁੱਟ ਕੇ ਰੱਖਿਆ ਹੋਇਆ, ਗ੍ਰਾਈਂਡ ਜਿਹਾ ਕਰ ਲਈਦਾ ਥੋੜਾ ਜਿਹਾ। ਤੁਸੀਂ ਇੱਥੇ ਜਿੱਦਾਂ ਕਿ ਘਿਓ ਆ, ਪਹਿਲਾਂ ਇਹਦੇ ਵਿੱਚ ਵੀ ਜੀਰਾ ਪਾ ਕੇ ਭੁੰਨ ਸਕਦੇ ਹੋ ਤੇ ਫਿਰ ਤੁਸੀਂ ਬਾਥੂ ਨੂੰ ਭੁੰਨ ਸਕਦੇ ਹੋ। ਬਸ ਇਹਨੂੰ ਆਪਾਂ ਨੇ ਭੁੰਨ ਲੈਣਾ ਐਨ ਵਧੀਆ, ਕੱਚਾਪਨ ਜਿਹਾ ਦੂਰ ਕਰ ਦੇਣਾ ਇਹਦਾ।
ਆਹ ਹੈਗਾ ਜੀ ਚਟਣੀ ਦਾ ਸਮਾਨ, ਲਸਣ, ਛੋਟੀ ਮਿਰਚ, ਮੋਟੀ ਮਿਰਚ, ਧਨੀਆ।
ਧਨੀਆ ਤੇ ਹਰੇ ਪਿਆਜ਼ ਦੀਆਂ।
ਇਹ ਦੂਜਾ ਪਿਆਜ਼ ਨਹੀਂ ਪਾਉਂਦੇ ਆਪਾਂ?
ਨਾ, ਪਾ ਲਓ ਜੇ ਪਾਉਣਾ ਤੁਸੀਂ, ਪਰ ਕਿਉਂਕਿ ਇਹ ਥੋੜੀ ਜਿਹੀ ਲੈਣੀ ਹੁੰਦੀ ਹੈ, ਨਿਰੀਆਂ ਮਿਰਚਾਂ ਦੀ ਹੁੰਦੀ ਆ। ਲਸਣ ਦਾ ਟੇਸਟ ਬੜਾ ਵਧੀਆ ਲੱਗਦਾ ਇਹਦੇ ਵਿੱਚ।
ਆਹ ਮੈਨੂੰ ਵਧੀਆ ਵਧੀਆ ਚੀਜ਼ ਲੱਗਦੀ ਆ।
ਤੇ ਮੈਂ ਕਿਹਾ ਇਹਦੇ ਵਿੱਚ ਮੋਟੀ ਮੋਟੀ, ਇਹ ਮੋਟੀ ਸਵਾਦ ਲੱਗਦੀ ਆ, ਫਿਰ ਉਹਦੇ ਵਿੱਚ ਬਹੁਤ ਜ਼ਿਆਦਾ ਬਰੀਕ ਹੋ ਜਾਂਦੀ ਆ ਗ੍ਰਾਈਂਡਰ ਦੇ ਵਿੱਚ।
ਉਹ ਵੀ ਜੇ ਤੁਸੀਂ ਇਕੱਲੇ ਹੋ, ਉਹਦੇ ਲਈ ਬੰਦੇ ਲਈ ਬਹੁਤ ਵਧੀਆ।
ਹਾਂ, ਬਹੁਤ ਵਧੀਆ। ਕੁਛ ਪਈ ਵੀ ਆ ਨਾ, ਤਾਂ ਦੇਖੋ ਮੈਂ ਕਿਹਾ ਮਿਕਸ ਕਰ ਲਾਂਗੇ ਵਿੱਚ।
ਥੋੜੀ ਚੀਜ਼ ਬਣਾਉਣੀ ਆ। ਅੱਛਾ ਜੀ, ਥੋੜੀ ਚੀਜ਼। ਤੇ ਬਾਥੂ ਦੀ ਗੱਲ।
ਇਹ ਲਾਈਟ ਨਹੀਂ ਹੈਗੀ ਤਾਂ ਵੀ ਮੌਜ ਅੱਗੇ ਐਂ ਚਲਾਉਣੀਆਂ ਹੁੰਦੀਆਂ ਸੀਗੀਆਂ ਜਦੋਂ ਲਾਈਟ ਨਾ ਹੋਣੀ।
ਹਾਂ,
ਹਾਂ, ਵੈਸੇ ਮੋਟੀ ਮੋਟੀ ਰੱਖਣੀ ਹੁੰਦੀ ਹੈ।
ਲਓ ਜੀ, ਮੋਟੀ ਮੋਟੀ ਹੋ ਜਾਂਦੀ ਆ, ਵਧੀਆ।
ਹਾਂ, ਤੇ ਬਾਕੀ ਸਾਰਾ ਸਮਾਨ ਪਾ ਕੇ ਵਿੱਚ।
ਤੇ ਬਾਥੂ ਦੀ ਗੱਲ ਚੱਲਦੀ ਸੀ, ਬਾਥੂ 'ਚ ਕਹਿੰਦੇ ਆਇਰਨ ਬਹੁਤ ਹੁੰਦਾ ਵਾ, ਵੀ ਉਹਦੇ ਲਈ ਜਿਹਦੇ ਆਇਰਨ ਡੈਫੀਸ਼ੀਐਂਸੀ ਆ, ਉਹਦੇ ਲਈ ਇਹ ਵਧੀਆ ਚੀਜ਼ ਆ।
ਬਹੁਤ ਜ਼ਿਆਦਾ।
ਤੁਸੀਂ ਰੋਟੀ 'ਚ ਪਾ ਕੇ ਖਾ ਲਓ, ਮਾੜਾ ਜਿਹਾ ਤੜਕੇ 'ਚ ਲਾ ਲਓ, ਇਹਦਾ ਕੋਈ ਐਡਾ ਖਾਸ ਸਵਾਦ ਵੀ ਨਹੀਂ ਹੁੰਦਾ ਹੈਗਾ। ਹੋ ਗਿਆ ਉਹ, ਇਹ ਤਾਂ ਚਾਹੇ ਕੱਚਾ ਵੀ ਹੋਵੇ ਤਾਂ ਕੀ ਆ, ਦਹੀਂ 'ਚ ਕਿਹੜਾ ਪਤਾ ਲੱਗਦਾ।
ਹੂੰ ਹੂੰ ਹੂੰ।
ਚਟਣੀ ਵੀ ਕੁੱਟੀ ਗਈ। ਤੇ ਅੱਜ ਫੇਰ ਕਾਫੀ ਦਿਨਾਂ ਬਾਅਦ ਧੁੰਦ ਤੇ ਠੰਡ ਪਈ ਆ। ਧੁੰਦ ਵੀ ਕਾਫੀ ਜ਼ਿਆਦਾ ਸੰਘਣੀ ਆ ਬਾਹਰ। ਇਹ 'ਚ ਤਾਂ ਦਿਖ ਜਾਂਦਾ, ਅਸਲ ਦੇਖਿਆ ਨਾਲ ਘੱਟ ਦਿਖਦਾ ਹੁੰਦਾ ਵਾ। ਮੈਂ ਵੀਡੀਓ ਦੇਖ ਰਿਹਾ ਸੀ ਕਿਸੇ ਮੁੰਡੇ ਦੀ, ਉਹ ਕਹਿੰਦਾ ਜਿਹੜਾ ਮੈਡੀਟਰੇਨੀਅਨ ਸੈਕਸ਼ਨ ਜਿਹਾ ਉੱਧਰਲਾ ਏਰੀਆ ਖੇਤਰ, ਉਹਦੇ ਵਿੱਚੋਂ ਜਿਹੜੀਆਂ ਹਵਾਵਾਂ ਚੱਲਦੀਆਂ ਨੇ ਉਹ ਰੁਕੀਆਂ ਹੋਈਆਂ ਸੀ, ਉਹ ਦੁਬਾਰਾ ਚੱਲ ਪਈਆਂ। ਹੁਣ ਠੰਡ ਵੀ ਵਧੂਗੀ ਦੁਬਾਰਾ ਫੇਰ।
ਤੇ ਜੀ ਦਹੀਂ ਦੇ ਵਿੱਚ ਆਪਾਂ ਨੇ ਮਿਕਸ ਕਰ ਦੇਣਾ ਹੈ।
ਇਹਨੂੰ ਬਥੂਆ ਕਹਿੰਦੇ ਨੇ, ਆਪਾਂ ਤਾਂ ਬਾਥੂ ਕਹਿੰਦੇ ਆ ਨਾ ਸ਼ੋਰਟ।
ਹਰਿਆਣੇ ਵਾਲੇ ਬਥੂਆ ਕਹਿੰਦੇ, ਹਮ ਹਰਿਆਣੇ ਕੇ हैं ਇਸੀਲਿਏ ਬਥੂਆ ਬੋਲਤੇ हैं।
ਹਿੰਦੀ ਵਾਲੇ।
ਤੇ ਜੀ ਆਪਾਂ ਹਰਾ ਪਿਆਜ਼ ਲਿਆਂਦਾ ਸੀ ਕੱਟ ਕੇ।
ਇਹ ਹਰਾ ਪਿਆਜ਼ ਆ?
ਯੈਸ, ਤਾਜ਼ਾ ਨਵਾਂ ਨਵਾਂ।
ਬੜਾ ਵਧੀਆ ਲੱਗਦਾ ਇਹ ਮੈਨੂੰ, ਇਹਦੇ ਭੂਮਕਾਂ ਹੁੰਦੀਆਂ ਨੇ ਉਹ ਵੀ ਤੇ ਪਿਆਜ਼ ਵੀ। ਪਾਉਣ ਨੂੰ ਬੂੰਦੀ ਵੀ ਪਾ ਸਕਦੇ ਹਾਂ ਨਾ।
ਬੂੰਦੀ ਪਾਵਾਂਗੇ ਥੋੜੀ ਜਿਹੀ, ਬੂੰਦੀ ਨਾਲ ਐਨ ਵਧੀਆ ਹੋ ਜਾਂਦਾ।
ਕ੍ਰਿਸਪੀਨੈਸ ਵੀ ਆ ਜਾਂਦੀ ਹੈ, ਐਂਡ ਤੇ ਪਾਵੇ ਬੂੰਦੀ, ਉਹਦੇ ਨਾਲ ਕ੍ਰਿਸਪੀਨੈਸ ਰਹਿੰਦੀ ਹੈ।
ਨਾਲ ਦੀ ਨਾਲ ਪਾ ਲਵੇ। ਤੇ ਜੀਰਾ ਪਾਵਾਂਗੇ ਢੇਰ ਸਾਰਾ।
ਇਹ ਯਾਰ ਸ਼ੀਸ਼ਿਆਂ ਹੀ ਪਤਾ ਨਹੀਂ ਕਿਹੜੇ ਬ੍ਰਾਂਡ ਦੀਆਂ ਨੇ, ਮੈਨੂੰ ਵਧੀਆ ਲੱਗਦੀਆਂ ਨੇ। ਕਾਲੀ ਮਿਰਚ, ਕਾਲਾ ਨੂਣ।
ਇਹ ਹੁਣ ਉਹ ਤਾਂ ਖਤਮ ਹੋ ਗਈ ਸੀ, ਇਹ ਤਾਂ ਮੰਮੀ ਨੇ ਕੁੱਟ ਕੇ ਪਾਈਆਂ ਨੇ।
ਅੱਛਾ, ਤੁਸੀਂ ਖੋਲ ਕੇ ਪਾਈਆਂ ਨੇ?
ਹੋਰ।
ਅੱਛਾ, ਉਹ ਫੇਰ ਵੀ ਪਰ ਵਧੀਆ ਇਹਨਾਂ ਦੀ ਆਹ ਜਿਹੜੀ ਆ ਡਿਜ਼ਾਈਨ ਆ ਨਾ, ਡਿਜ਼ਾਈਨ ਵਧੀਆ ਇਹਦਾ।
ਇਹਦੇ ਵਿੱਚ ਹੀ ਮਸਾਂ ਪਾਈਆਂ ਸਾਰੀਆਂ।
I like that design. ਇਹਨਾਂ ਨੇ ਤਾਂ ਇੱਕ ਵਾਰੀ ਬਣਾਇਆ ਵੀ ਇੱਕ ਵਾਰੀ ਯੂਜ਼ ਕਰ ਸਕੋ ਤੁਸੀਂ
ਹਾਂ, ਪਰ ਅਸੀਂ ਜਿਹੜੇ ਪੇਂਡੂ ਹੁੰਦੇ ਹਾਂ, ਅਸੀਂ ਤਾਂ ਪਾਟਿਆ ਹੋਇਆ ਕੱਪੜਾ 50 ਵਾਰ ਯੂਜ਼ ਕਰਦੇ ਹਾਂ।
ਵੀ ਦੁਬਾਰਾ ਬੰਦਾ ਕਹਿੰਦਾ ਵੀ।
ਪਹਿਲਾਂ ਬੰਦਾ ਪਾਈ ਜਾਂਦਾ, ਫਿਰ ਕੋਈ ਸਾਫ਼ ਕਰਨ ਲਈ ਰੱਖ ਲੈਂਦਾ। ਤੇ ਥੋੜਾ ਜਿਹਾ ਪਾਵਾਂਗੇ ਜੀ ਕਾਲਾ ਨਮਕ।
ਬਾਕੀ ਇੱਧਰੋਂ ਪਿੰਕ ਸਾਲਟ ਜੋ ਮਰਜ਼ੀ ਪਾ ਲਓ, ਜੇ ਤੁਹਾਡਾ ਜੀ ਕਰਦਾ, ਲਾਲ ਮਿਰਚ, ਹਰੀ ਮਿਰਚ।
ਹਾਂ, ਅਸੀਂ ਲਾਲ ਮਿਰਚ ਘੱਟ ਹੀ ਪਾਉਂਦੇ ਹਾਂ, ਹਰੀ ਪਾਵਾਂਗੇ ਥੋੜ੍ਹੀ ਜਿਹੀ, ਹੈ ਨਾ।
ਚਟਣੀ 'ਚ ਵੀ ਵੈਸੇ ਮਿਰਚ ਤਾਂ ਵਾਧੂ ਹੋ ਜਾਂਦੀ ਆ।
ਮਿਰਚ ਚਟਨੀ 'ਚ ਵੀ ਵੱਧ ਹੋ ਜਾਂਦੀ ਹੈ, ਥੋੜ੍ਹੀ ਜਿਹੀ ਹਰੀ ਪਾ ਲੈਂਦੇ ਹਾਂ, ਫਿਰ ਟੇਸਟ ਵਧੀਆ ਹੋ ਜਾਂਦਾ।
ਆਹ ਖੁਸ਼ਬੂ ਵੀ ਨਹੀਂ ਵਧੀਆ ਆਉਣ ਲੱਗ ਗਈ। ਮੈਨੂੰ ਬੜਾ ਵਧੀਆ ਲੱਗਦਾ ਰਾਇਤਾ। ਅੱਜ ਕੱਲ੍ਹ ਤਾਂ ਰਾਇਤਿਆਂ 'ਚ ਵੀ ਬਹੁਤ ਐਕਸਪੈਰੀਮੈਂਟ ਕਰਨ ਲੱਗ ਗਏ।
ਰਾਤ ਵੀ ਬਣਾਇਆ ਸੀ ਆਪਾਂ ਨੇ।
ਉਹ ਵੀ ਵਧੀਆ ਲੱਗਦਾ ਜੀ। ਜਿੰਨਾ ਮਰਜ਼ੀ ਖਾਈ ਚਲੋ ਰਾਇਤਾ ਯਾਰ, ਢਿੱਡ ਨਹੀਂ ਭਰਦਾ ਇਹਦੇ ਨਾਲ ਤਾਂ।
ਤੁਸੀਂ ਇਹਨੂੰ ਕਈ ਜ਼ਿਆਦਾ ਹੀ ਗ੍ਰਾਈਂਡ ਕਰਕੇ ਖਾਂਦੇ ਨੇ, ਐਨ ਪੂਰਾ ਲੱਸੀ ਵਰਗਾ, ਹਨਾ।
ਹਰੇਕ ਦਾ ਅਲੱਗ-ਅਲੱਗ ਆ। ਕਈ ਰਾਇਤਾ ਹੀ ਨਹੀਂ ਖਾਂਦੇ, ਉਹ ਕਹਿੰਦੇ ਅਸੀਂ ਪਲੇਨ ਦਹੀਂ ਖਾਣਾ।
ਹਾਂ, ਖਾਂਦੇ ਨਹੀਂ ਬਹੁਤ ਸਾਰੇ, ਪਰ ਆਪਾਂ ਨਾ ਸ਼ੁਰੂ ਤੋਂ ਹੀ ਮੈਨੂੰ ਬਹੁਤ ਵਧੀਆ ਲੱਗਦਾ।
ਹਾਂ, ਮੈਂ ਦੇਖਿਆ। ਦਹੀਂ ਜਿਹੜੇ ਤਰੀਕੇ ਨਾਲ ਮਰਜ਼ੀ ਹੋਵੇ, ਮਿੱਠਾ ਪਾਇਓ, ਸਿੰਪਲ ਹੋਵੇ, ਆਹ ਹੋਵੇ।
ਮੈਨੂੰ ਆਲੂਆਂ ਦੀਆਂ ਰੋਟੀਆਂ ਨਾਲ ਸ਼ੱਕਰ ਪਾ ਕੇ ਬੜਾ ਸਵਾਦ ਲੱਗਦਾ। ਤੇ ਜੀ ਰੋਟੀਆਂ ਬਣਾਵਾਂਗੇ ਆਪਾਂ ਮੱਕੀ ਦੀਆਂ ਪਿਓਰ, ਜਿਹਦੇ ਵਿੱਚ ਮੇਥੇ, ਪਿਆਜ਼, ਬਾਥੂ, ਧਨੀਆ ਸਾਰਾ ਕੁਝ ਇਕੱਠਿਆ ਹੋਇਆ ਇਹਦੇ ਵਿੱਚ ਵੀ, ਇਕੱਲੇ ਮੇਥੇ ਨਹੀਂ ਹੈਗੇ।
ਪਿਓਰ ਮੱਕੀ, ਥੋੜ੍ਹਾ ਥੋੜ੍ਹਾ ਸਾਰਾ ਸਮਾਨ ਪਾਇਆ ਹੋਇਆ।
ਹਾਂ, ਥੋੜ੍ਹਾ ਥੋੜ੍ਹਾ ਸਾਰਾ ਸਮਾਨ ਪਾ ਲਿਆ ਤੇ ਬਾਕੀ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ।
ਮਸਾਲੇ।
ਲੂਣ ਮੇਰਾ ਪਾਉਣ ਵਾਲਾ ਹੋਇਆ ਪਿਆ, ਜੀਰਾ, ਥੋੜ੍ਹੀ ਜਿਹੀ ਹਲਦੀ ਪਾ ਲਓ, ਇਹਦੇ ਨਾਲ ਰੋਟੀ ਬਹੁਤ ਕ੍ਰਿਸਪੀ ਜਿਹੀ ਬਣਦੀ ਆ।
ਹਲਦੀ ਵੀ ਬਹੁਤ ਵਿਵਾਦ ਹੁੰਦੇ ਨੇ ਵੀ ਇਹ ਚੀਜ਼ 'ਚ ਤੁਸੀਂ ਪਾਉਂਦੇ ਹੋ, ਅਸੀਂ ਇਹ 'ਚ ਥੋੜ੍ਹੀ ਪਾਈ ਦੀ ਆ, ਇਹ ਥੋੜ੍ਹੀ ਪਾਈ ਦੀ ਆ।
ਹਾਂ, ਇਹ 'ਚ ਨਹੀਂ ਪਾਈ ਦੀ, ਉਹ 'ਚ ਨਹੀਂ ਪਾਈ ਦੀ, ਜਿਹ 'ਚ ਮਰਜ਼ੀ ਪਾ ਕੇ ਖਾ ਲਓ।
ਪਕੌੜਿਆਂ 'ਚ ਵੀ ਮੈਂ ਦੇਖਿਆ ਬਹੁਤ ਚੀਜ਼ਾਂ 'ਚ ਬਹਿਸ ਹੋ ਜਾਂਦੀ ਹੈ ਵੀ ਨਹੀਂ ਇਹ 'ਚ ਪਾਉਣੀ ਨਹੀਂ ਚਾਹੀਦੀ, ਇਹ 'ਚ ਪਾਉਣੀ ਚਾਹੀਦੀ ਆ।
ਉਹ ਮਿਰਚਾਂ ਵਾਲੀ ਕੜਾਈ ਮਿਰਚ ਪਾ ਲਈ। ਹੁਣ ਆਪਾਂ ਨੂੰ ਜਿਵੇਂ ਪਰੌਂਠੇ, ਹਾਂ, ਪਰੌਂਠਿਆਂ 'ਚ ਆਪਾਂ ਨੂੰ ਨਹੀਂ ਵਧੀਆ ਲੱਗਦੀ ਹੈਗੀ।
ਹਲਦੀ ਦਾ ਐਂ ਆ, ਮੈਂ ਕਹਿੰਦਾ ਵੀ ਕਿਤੇ ਨਾ ਕਿਤੇ ਉਹਦਾ ਕੋਈ ਫਾਇਦਾ ਹੋ ਜਾਂਦਾ ਵਾ। ਹਲਦੀ ਵਾਲੀ ਪੰਜੀਰੀ 'ਤੇ ਕਿਸੇ ਨੇ ਕਮੈਂਟ ਕੀਤਾ ਸੀ, ਉਹ ਕਹਿੰਦੇ ਮੇਰੀ ਦਾਦੀ ਕਿ ਮੇਰੀ ਮਾਤਾ ਅੰਬ ਹਲਦੀ ਦੀ ਪੰਜੀਰੀ ਖਾ, ਉਹਦੀ ਮਾਂ ਨੇ ਉਹਨੂੰ ਕਹਿੰਦੇ ਛੋਟੀ ਉਮਰ 'ਚ ਖਿਲਾਈ ਸੀਗੀ, ਉਹਨੂੰ ਬਹੁਤ ਖਿਲਾਈ, ਕਹਿੰਦੀ 100 ਸਾਲ ਤੋਂ ਉੱਪਰ ਹੋ ਕੇ ਮਰੀ ਤੇ ਉਹਦਾ ਜ਼ਿੰਦਗੀ 'ਚ ਕਦੇ ਕਦੇ ਬਿਮਾਰ ਹੋਈ, ਕਦੇ ਕੁਛ ਨਹੀਂ ਹੋਇਆ।
ਸੱਟਾਂ ਸੁੱਟਾਂ ਹੂੰ।
ਉਹ ਕਹਿੰਦੀ ਸੀ ਬਸ ਮੇਰਾ ਇੱਕੇ ਸੀਕਰਟ ਆ ਵੀ ਮੈਂ ਅੰਬ ਹਲਦੀ ਦੀ ਪੰਜੀਰੀ ਖਾਂਦੀ ਆ ਬਹੁਤ।
ਅੰਬ ਹਲਦੀ, ਹਾਂ, ਅੰਬ ਹਲਦੀ ਤਾਂ ਸਭ ਤੋਂ ਵਧੀਆ, ਸੱਟਾਂ ਸੁੱਟਾਂ ਚੁੱਕ ਦਿੰਦੀ ਆ ਸਾਰੀਆਂ।
ਉਹਦੀ ਕਹਿੰਦੇ ਬਣਾਓ ਪੰਜੀਰੀ, ਕਹਿੰਦੇ ਮੂਲੀ ਨਾਲ ਤਾਂ ਬਾਹਲੇ ਸਵਾਦ ਲੱਗਦੇ ਆ ਜਦ ਉਹਦੇ ਰੇਸ਼ੇ ਜਿਹੇ ਆਉਂਦੇ ਨੇ ਨਾ, ਗਿਰਾ ਉਹ ਕੀਤੇ ਹੋਏ, ਕੱਦੂਕਸ ਕੀਤੇ ਹੋਏ।
ਮੂਲੀ ਨਾਲ ਵੀ ਬਹੁਤ ਸਵਾਦ ਲੱਗਦੀ ਆ, ਵਿੱਚ ਪਾਈਆਂ ਹੋਣ। ਹੂੰ। ਉਧਰ ਮੂਲੀ ਪਾ ਕੇ ਬਣਾਈਆਂ ਸੀ।
ਬਸ ਇਹਨੂੰ ਜੀ ਹੁਣ ਗਰਮ ਪਾਣੀ ਨਾਲ ਥੋੜ੍ਹਾ ਥੋੜ੍ਹਾ ਨਾ ਗੁੰਨੀ ਜਾਣਾ ਨਾ।
ਹੂੰ।
ਇਹ ਵੀ ਔਖਾ ਹੀ ਆਉਂ ਥੋੜ੍ਹਾ ਜਿਹਾ। ਕਣਕ ਦੇ ਤਾਂ ਹੀ ਲੋਕ ਵੱਧ ਉਹ ਕਰਦੇ ਨੇ, ਝੰਜਟ ਜਿਹੇ ਵਾਲਾ ਕੰਮ ਲੱਗਦਾ ਮੈਨੂੰ।
ਉਹ ਕੁਛ ਨਹੀਂ, ਝੰਜਟ ਨੇ, ਅਗਲੀ ਕਹਿੰਦੀ ਆਟਾ ਗੁੰਨ ਕੇ ਪਾਰ ਮਾਰੋ।
ਹਾਂ, ਮੈਨੂੰ ਵੀ ਮੈਂ ਵੀ ਹੋਵਾਂ, ਮੈਂ ਵੀ ਐਂ ਕਰਾਂ ਵੀ ਯਾਰ ਕਿਹੜਾ ਐਂ ਗਰਮ ਪਾਣੀ ਕਰਕੇ ਕਰੇ।
ਅੱਗੇ ਐਡੇ ਐਡੀਆਂ ਫੈਮਲੀਆਂ ਹੁੰਦੀਆਂ ਸੀਗੀਆਂ, ਐਡੀ ਪਰਾਤ ਆਟੇ ਦੀ ਨਾਨਕੇ ਮੇਰੇ, ਕਿਉਂਕਿ ਸੁਖਨਾ ਮਾਮਾ ਜੀ ਹੋਣੀ ਸਾਰੇ ਇਕੱਠੇ ਸੀਗੇ, ਇੰਨੀਆਂ ਰੋਟੀਆਂ ਪਕਾਉਂਦੇ ਹੁੰਦੇ ਸੀ।
ਬਾਹਲੀਆਂ ਹੁੰਦੀਆਂ ਸੀ ਪਹਿਲਾਂ ਤਾਂ ਨਾ।
ਉੱਥੇ ਹੀ ਸਿੱਖਿਆ ਸੀ, ਸਾਡੇ ਖੰਬੜੇ ਤਾਂ ਆਉਂਦੀਆਂ ਨਹੀਂ ਸੀ ਮੱਕੀ ਮੁੱਕੀ ਦੀਆਂ ਰੋਟੀਆਂ ਕਿਸੇ ਨੂੰ ਬਣਾਉਣੀਆਂ, ਬਹੁਤ ਘੱਟ।
ਏਰੀਆ ਦਾ ਫਰਕ ਹੁੰਦਾ ਹਰੇਕ ਦਾ।
ਮਿੱਸੀਆਂ ਰੋਟੀਆਂ ਨੂੰ ਤਰਸ ਜਾਂਦੇ ਨੇ, ਕਿਉਂਕਿ ਬਜ਼ੁਰਗ ਤਾਂ ਖਾਂਦੇ ਨੇ।
ਹੁਣ ਕਈ ਬਜ਼ੁਰਗ ਜਾਂ ਹੋਰ ਵੀ ਬੰਦੇ ਜਾਂ ਕਈ ਵਾਰ ਉੱਥੇ ਗੁਰਦੁਆਰਾ ਸਾਹਿਬ ਮਿਲਦੀਆਂ ਨੇ ਮਾਲਟਨ ਸਵੇਰੇ 4 ਵਜੇ, ਉਹ ਸਵੇਰੇ ਹੋਰ ਊਂ ਜਾਣਾ ਮਿੱਸੀਆਂ ਰੋਟੀਆਂ ਕਰਕੇ ਚਲੇ ਜਾਂਦੇ ਨੇ, ਕਹਿੰਦੇ ਮਿਲਦੀਆਂ ਨਹੀਂ ਹੈਗੀਆਂ ਕਿਤੇ ਇਹੋ ਜਿਹੀਆਂ।
ਹੂੰ। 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 ਮਿਲਦੀ ਨਹੀਂ ਹੈਗੀ ਭਾਈ, ਔਖਾ ਬਹੁਤ ਆ।
ਨਵੇਂ ਬੱਚੇ ਖਾਂਦੇ ਵੀ ਨਹੀਂ, ਉਹਨਾਂ ਨੂੰ ਪਸੰਦ ਵੀ ਨਹੀਂ ਨਵਿਆਂ ਨੂੰ। ਹੁਣ ਤੁਸੀਂ ਖਿਲਾ ਕੇ ਦੇਖਿਓ।
ਖੰਬੜੇ ਵਾਲੇ ਕਈ ਕਹਿੰਦੇ ਨੇ ਵੀ ਹਲਕ 'ਚ ਚੁੱਭਦੀ ਆ, ਲੈ ਦੱਸ ਢਿੱਡ 'ਚ ਚੁੱਭਦੀ ਆ, ਸਾਡੇ ਤਾਂ ਚੁੱਭਦੀ ਨਹੀਂ ਹੈਗੀ।
ਹਾਂ, ਵੀ ਜਾਂ ਚੱਬਦੇ ਆ, ਕਹਿੰਦੇ ਮੱਕੀ ਦੀ ਰੋਟੀ ਗਲ ਉਹ ਚੀਰਦੀ ਜਾਂਦੀ।
ਹੁਣ ਆਪਣਾ ਆਟਾ ਲੈ ਕੇ ਗਏ ਨੇ, ਹੁਣ ਨਹੀਂ ਚੁੱਭਦੀਆਂ।
ਆਟੇ ਦਾ ਵੀ ਫਰਕ ਆ, ਬਣਾਉਣ ਦਾ ਵੀ ਫਰਕ ਆ, ਆਟੇ ਦਾ ਫਰਕ ਬਹੁਤ ਆ।
ਆਟੇ ਦਾ ਫਰਕ ਆ, ਨਹੀਂ ਆਟੇ ਦਾ ਬਹੁਤ ਫਰਕ ਆ।
ਕਈ ਆਟਿਆਂ ਦੀ ਤਾਂ ਵਧੀਆ ਬਣਦੀਆਂ ਨਹੀਂ ਹੁੰਦੀਆਂ, ਜਿਵੇਂ ਕਈ ਵਾਰ ਬੇਸਣ ਇਹੋ ਜਿਹਾ ਹੁੰਦਾ ਵੀ ਉਹਦਾ ਚੀਜ਼ ਪੂੜੇ ਪਾੜੇ ਵਧੀਆ ਨਹੀਂ ਬਣਦੇ।
ਆਹ ਲਿਆਂਦਾ ਸੀ ਅੱਗੇ ਇੱਕ ਵਾਰੀ, ਉਹਦੇ ਪਕੌੜੇ ਨਾ ਬਣਿਆ ਕਰਨ, ਉਹ ਦੇ ਤਾਂ ਉਹਨਾਂ ਨੇ ਦੂਆ।
ਆਹ ਆਟਾ ਪਤਾ ਨਹੀਂ ਸਾਡੇ ਪਿੰਡੋਂ ਹੀ ਮਿਲ ਜਾਂਦਾ, ਨਾਲੇ ਸਾਨੂੰ ਕੋਈ ਐਫਰਟ ਵੀ ਨਹੀਂ ਲਾਉਣਾ ਪੈਂਦਾ। ਬਹੁਤ ਵਧੀਆ, ਜਿੰਨਿਆਂ ਨੇ ਵੀ ਵਰਤਿਆ ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ ਆਟਾ।
ਉਹ ਵੀਰਾ ਲਿਆ ਦਿੰਦਾ।
ਇੱਕ ਹਿਮਾਚਲੀ ਮੱਕੀ ਕਹਿੰਦੇ ਹੁੰਦੇ ਨੇ, ਪਤਾ ਨਹੀਂ ਨਾ।
ਹਾਂ, ਉਹ ਲਿਆਉਂਦੇ ਹੁੰਦੇ ਸੀ ਅੱਗੇ, ਪਰ ਉਹ ਪਤਾ ਨਹੀਂ ਬਦਲ ਦਿੰਦਾ ਸੀ ਭਾਈ ਉੱਥੇ ਚਾਚਾ ਵਿਚਾਰਾ ਕਿੰਨਾ ਸਮਰਾਲੇ ਆਟਾ ਢੋਂਦਾ ਰਿਹਾ। ਚਾਚੀ ਉਦੋਂ ਕਹਿੰਦੀ ਬਹਿ ਕਰ ਦਿੰਦਾ ਸੀ। ਉਹਨਾਂ ਨੇ ਪੀਲੀ ਮੱਕੀ ਕਹਿ ਕੇ ਦੇਣਾ ਹੁੰਦਾ ਸੀ ਮੱਕ।
ਹਾਂ ਹਾਂ ਹਾਂ, ਠੱਗੀ ਬਹੁਤ ਆ, ਗੱਲ ਤਾਂ ਇਹ ਆ ਨਾ, ਬਦਲ ਦਿੰਦੇ ਨੇ ਚੀਜ਼।
ਠੱਗੀ ਵੀ ਬਹੁਤੀ ਆ ਨਾ। ਕਰੇ ਕੀ ਬੰਦਾ, ਹੁਣ ਇਹ ਮਿੱਠੀਆਂ ਰੋਟੀਆਂ ਪਈਆਂ ਹੁੰਦੀਆਂ ਨੇ।
ਸਾਡੀ ਇੱਕ ਮੈਡਮ ਕਹਿੰਦੀ ਹੁੰਦੀ ਸੀਗੀ, ਸਾਇੰਸ ਦੀ ਟੀਚਰ ਸੀ, ਉਹ ਕਹਿੰਦੀ ਸੀ ਤੁਹਾਨੂੰ ਵੀ ਮੱਕੀ ਦੇ ਵਿੱਚ ਕਣਕ ਦਾ ਆਟਾ ਮਿਲਾਉਂਦੇ ਨੇ।
ਹੂੰ। ਹੂੰ।
ਉਹ ਕਹਿੰਦੀ ਸੀ ਪਤਾ ਨਹੀਂ ਕਿਹੜਾ ਉਹਨੇ ਕੋਈ ਪੜ੍ਹਾਇਆ ਸੀ, ਮੈਨੂੰ ਯਾਦ ਨਹੀਂ, ਉਹ ਕਹਿੰਦੀ ਮੈਨੂੰ ਇੰਨੀ ਗੱਲ ਯਾਦ ਆ, ਉਹ ਕਹਿੰਦੀ ਸੀ ਵੀ ਮੱਕੀ ਦਾ ਆਟਾ ਬੰਦੇ ਦਾ ਦਿਮਾਗ ਮੋਟਾ ਕਰਦਾ ਵਾ, ਵੀ ਤਾਂ ਵਿੱਚ ਕਣਕ ਦਾ ਆਟਾ ਮਿਲਾਉਂਦੇ ਨੇ।
ਪਤਾ ਨਹੀਂ ਕਿਵੇਂ ਮੋਟਾ ਕਰਦਾ।
ਵੀ ਕਹਿੰਦੀ ਸੀ ਵੀ ਪੁਰਾਣੇ ਪੁਰਾਣੇ ਤਾਂ ਹੀ ਕਰਦੇ ਨੇ ਵੀ ਉਹਨਾਂ ਨੂੰ ਸਾਇੰਸ ਨਹੀਂ ਪਤਾ ਸੀ, ਪਰ ਉਹਨਾਂ ਕੋਲ ਤਰੀਕੇ ਸੀਗੇ ਕੋਈ ਨਾ ਕੋਈ ਸਮਝਦਾਰ ਸੀ ਉਹ। ਪਤਾ ਨਹੀਂ, ਮੈਂ ਕਿਹਾ ਜੀ ਅਸੀਂ ਤਾਂ ਐਵੇਂ ਹੀ ਖਾਂਦੇ ਹਾਂ।
ਉਹ ਵਧੀਆ ਸੀਗੇ, ਤੁਹਾਨੂੰ ਤਾਂ ਜ਼ਮਾਨਾ ਪਤਾ ਨਹੀਂ ਹੈ। ਹਾਂ।
ਆਹ ਦੇਖੋ ਕਿੰਨੀ ਸੋਹਣੀ ਕਿੰਨੀ ਲੱਗਦੀ ਆ, ਵਾਹ ਵਾਹ ਵਾਹ। ਮੈਂ ਹੁਣੇ ਟਾਈਮ ਦੇਖਿਆ, ਮੈਂ ਹੈਰਾਨ ਹੋ ਗਿਆ ਵੀ ਇੰਨਾ ਟਾਈਮ ਹੋ ਗਿਆ, ਪਤਾ ਨਹੀਂ ਲੱਗਦਾ ਸਵੇਰੇ ਨਾ ਵੀ ਟਾਈਮ ਦਾ।
ਜਮਾ ਹੀ ਨਹੀਂ ਪਤਾ ਲੱਗਦਾ।
ਇੱਕ ਆਹ ਧੁੰਦ ਕਰਕੇ ਹੋਈਆਂ ਬੰਦੇ ਨੂੰ ਲੱਗੀਆਂ ਦਾ ਦੇਣਾ ਕਰਕੇ। ਆਹ ਯਾਰ ਬੜੀ ਘੈਂਟ ਚੀਜ਼ ਲੱਗਦੀ ਆ ਮੈਨੂੰ, ਜਿਹੜਾ ਆਹ ਰੱਖਿਆ ਹੋਇਆ ਜਾਲੀਆਂ ਜਿਹੇ ਵਾਲਾ, ਬਾਹਲਾ ਘੈਂਟ, ਇਹਦੇ ਚੋਂ ਅੱਗ ਜਿਹੀ ਵੀ ਨਿਕਲਦੀ, ਬੜੀ ਵਧੀਆ ਲੱਗਦੀ ਆ।
ਹਾਂ, ਇਹ ਤਾਂ ਰੋਟੀ ਬਾਹਲੀ ਸੋਹਣੀ ਰੜਦੀ ਆ।
ਆਹ ਬ੍ਰੇਕਫਾਸਟ ਬਹੁਤ ਵਧੀਆ ਲੱਗਦਾ ਵਾ। ਦੋ ਦਿਨ ਬੰਦਾ ਪਰੌਂਠੇ ਖਾਵੇ, ਇੱਕ ਦਿਨ ਇਹ ਖਾਵੇ, ਇੱਕ ਦਿਨ ਕੋਈ ਅਲੱਗ ਪਰੌਂਠਾ ਹੋਵੇ, ਬਾਹਲਾ ਵਧੀਆ ਕੰਬੀਨੇਸ਼ਨ ਆ।
ਰੋਜ਼ ਹੀ ਅਲੱਗ ਅਲੱਗ ਹੋਵੇ। ਰੋਟੀ ਰਾੜਦੀ ਵੀ ਦੇਖ ਕਿੰਨੀ ਸੋਹਣੀ ਆ।
ਬਾਹਲੀ ਵਧੀਆ ਰੋਟੀ ਵਾਲੀ। ਊਂ ਤਾਂ ਕਹਿੰਦੇ ਹੁੰਦੇ ਨੇ ਵੀ ਗੈਸ 'ਤੇ ਐਂ ਰਾੜਨੀ ਨਹੀਂ ਚਾਹੀਦੀ ਹੈਗੀ। ਅਸੀਂ ਐਗਰੀ ਕਰਦੇ ਹਾਂ ਤੁਹਾਡੀ ਗੱਲ ਨਾਲ, ਇਹ 'ਚ ਅਸੀਂ ਗਲਤ ਹੋਵਾਂਗੇ, ਠੀਕ ਆ, ਪਰ ਹੁਣ ਇੰਨੀ ਕੁ ਤਾਂ ਚੱਲ ਹੀ ਪੈਂਦਾ ਵਾ।
ਹਾਂ,
ਅੱਗ ਇਹ 'ਚ ਬਾਹਲੀ ਉਹ ਤੇਰੀ ਨਾਲ ਹੀ ਆ ਗਿਆ ਸੀ।
ਇਹ ਤਾਂ ਸਾਡੀ ਆ ਜਾਲੀ ਲਾਲ ਹੋਈ ਹੋਈ ਆ, ਦੇਖੋ ਇਹਦੇ ਉੱਤੇ ਰੜੀ ਜਾ ਰਹੀਆਂ ਨੇ ਹੁਣ।
ਹਾਂ, ਹੁਣ ਡਾਇਰੈਕਟ ਗੈਸ ਦਾ ਕਹਿੰਦੇ ਕਨੈਕਸ਼ਨ ਵੀ ਇਹਦੇ ਵਿੱਚ ਉਹ ਚੱਲੀ ਜਾਂਦਾ, ਸਿਹਤ ਲਈ ਹਾਨੀਕਾਰਕ।
ਖਬਰਾਂ ਕਾਹਦੀ ਬਣਦੀ ਆ ਰਵੀ ਨਾਲੇ।
ਚਲੋ ਹੋਊਗਾ, ਹਾਂ ਠੀਕ ਆ।
ਹੁੰਦਾ ਸਮੈਲ ਹੀ ਆਈ ਆ ਜਦੋਂ।
ਬਾਥੂ ਦਾ ਸਵਾਦ ਆਉਂਦਾ ਵਿੱਚ ਕੋਈ ਦਹੀਂ?
ਬਾਥੂ ਦਾ ਆ ਜਿਹੜੀ ਮੋਟੀ ਨਹੀਂ ਮਿਰਚ ਆਉਂਦੀ ਚੁੱਪੀ ਚੋਂ, ਉਹਦੀ ਚਟਨੀ ਤਾਂ ਪਾਈ ਦੀ ਆ, ਉਹ ਹਰਿਆਲੀ ਵੱਧ ਹੁੰਦੀ ਆ।
ਹਾਂਜੀ।
ਹੈਂ?
ਉਹ ਸਲਾਦੇ ਵਾਲੀ ਅਚਾਰ ਵਾਲੀ ਮਿਰਚ ਵਰਗੀ ਹੁੰਦੀ ਆ, ਮੋਟੀ ਜਿਹੀ।
ਹਾਂ, ਹਰੀ ਹਰੀ ਜੇ ਕੋਲ ਉਹ ਪਾਈ ਦੂਸਰੀ ਪਤਲੀ, ਉਹਦਾ ਮਾੜੀ ਜਿਹੀ ਪਵੇ, ਇਹ ਵੱਧ ਪੈ ਜਾਂਦੀਆਂ ਨੇ।
ਹਾਂ। ਇਹ ਵੱਧ ਪੈ ਜਾਂਦੀ ਹੈ, ਫਲੇਵਰ ਜਿਹਾ ਵੀ ਅਲੱਗ ਬਣਾ ਜਾਂਦੀ ਆ, ਥੋੜ੍ਹੀ ਮਿਠਾਸ।
ਕਿਆ ਬਾਤ ਹੈ। ਅਸੀਂ ਤਾਂ ਪੁੱਤ ਸ਼ੁਰੂ ਤੋਂ ਹੀ ਖਾਂਦੇ ਰਹੇ। ਪਹਿਲਾਂ ਸਾਡੀ ਦਾਦੀ ਬਣਾਉਂਦੀ ਸੀਗੀ, ਫਿਰ ਸਾਡੀ ਮਾਂ, ਫਿਰ ਭੈਣ, ਫਿਰ ਪਤਨੀ, ਅਜੇ ਗਾਂ ਸਟਾਪ 'ਚ ਲੱਗ ਗਿਆ। ਕੀ ਲੱਗ ਗਿਆ?
ਰੋਟੀਆਂ ਬਣੀ ਜਾ ਰਹੀਆਂ ਨੇ ਛੇਤੀ ਛੇਤੀ। ਮੈਂ ਕਿਹਾ ਬਣੀ ਜਾ ਰਹੀਆਂ ਨੇ, ਖਾਈਏ ਛੇਤੀ ਛੇਤੀ ਗਰਮ ਗਰਮ। ਠੰਡ 'ਚ ਤਾਂ ਗਰਮ ਗਰਮ ਖਾਣ ਦਾ ਨਜ਼ਾਰਾ ਆਉਂਦਾ।
ਮਨੀ ਨੂੰ ਵੀ ਹਾਕ ਮਾਰੋ, ਖਾਓ ਔਰ ਆਨੰਦ ਲਓ, ਗੁੱਡ ਸਵਾਦ ਔਰ ਲਾਜਵਾਬ।
ਲਾਜਵਾਬ। ਰੋਟੀ ਖਾ ਲਈ ਵੀ ਨਜ਼ਾਰਾ ਆ ਗਿਆ, ਇੰਨੀਆਂ ਜ਼ਿਆਦੇ ਸਵਾਦ, ਖਾਈ ਜਾਵੇ ਬੰਦਾ, ਐਂ ਜੀ ਕਰਦਾ ਕ੍ਰਿਸਪੀ। ਇਹ ਖਾ ਕੇ ਐਂ ਲੱਗਦਾ ਵੀ ਆਲੂ ਦੇ ਪਰੌਂਠੇ ਕੁਛ ਬਣਾਉਣ ਦੀ ਲੋੜ ਨਹੀਂ ਹੈਗੀ, ਇਹੀ ਇੰਨੀਆਂ ਸਵਾਦ ਆ।
ਮਨੇ ਵੀ ਇਹੀ ਕਹਿੰਦਾ ਹੁੰਦਾ, ਕਹਿੰਦਾ ਇਹਨਾਂ ਦਾ ਪਤਾ ਨਹੀਂ ਲੱਗਦਾ ਮੰਮੀ ਕਿੰਨੀਆਂ ਖਾਧੀਆਂ ਜਾਂਦੀਆਂ ਨੇ।
ਇਹ ਸੱਚੀ ਐਂ ਲੱਗਦਾ ਹੁੰਦਾ ਵੀ ਪਰੌਂਠਿਆਂ ਨਾਲੋਂ ਵੱਧ ਇਹ ਖਾ ਲਓ, ਇਹ ਵੱਧ ਸਵਾਦ ਲੱਗਦੇ ਨੇ, ਪਰੌਂਠੇ ਖਾ ਲਓ ਉਹ ਵੱਧ ਸਵਾਦ ਲੱਗਣ ਲੱਗ ਜਾਂਦੇ ਨੇ। ਪਰ ਇਹਦੀ ਯਾਰ ਕ੍ਰਿਸਪੀਨੈਸ ਵਿੱਚ ਜਿਹੜਾ ਦਹੀਂ ਰਾਇਤਾ ਸਾਰਾ ਕੁਛ, ਮਿਰਚਾਂ ਦੀ ਜਿਹੜੀ ਚਟਣੀ ਆ, ਉਹ ਵਾਹ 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 ਵਾਹ, ਬਹੁਤ ਜ਼ਿਆਦਾ ਸਵਾਦ ਆ। ਇਹੋ ਜਿਹਾ ਬ੍ਰੇਕਫਾਸਟ ਪੱਗ ਵਾਲੇ ਨੂੰ ਹੀ ਮਿਲਦਾ ਵੀ, ਬਾਹਲਾ ਨਜ਼ਾਰਾ ਆ ਗਿਆ ਸੱਚੀ। ਇਹ ਤਾਂ ਲਿਆ ਬਾਹਰ ਧੁੰਦ ਸੀ, ਇਹ ਬਾਹਰ ਬਹਿ ਕੇ ਖਾਧੀ, ਹੁਣ ਚੁੱਲ੍ਹੇ ਵਾਲੀਆਂ ਫਿਰ ਹੋਰ ਕੰਮ ਚੱਕਿਆ ਜਾਂਦਾ ਵਾ।
ਉਹ ਬਹੁਤ ਵਧੀਆ ਹੁੰਦੇ ਆ। ਪਰ ਇਹਦੇ ਉੱਤੇ ਚੁੱਲ੍ਹੇ ਵਾਂਗੂ ਹੀ ਰੜਦੇ ਆ।
ਹਾਂ, ਇਹਦੇ ਉੱਤੇ ਬਹੁਤ ਵਧੀਆ ਲੜ ਜਾਂਦੀ ਆ।
ਹਾਂ, ਜੇ ਦੂਜੀ ਤਰ੍ਹਾਂ ਰਾੜੀਏ ਫਿਰ ਜਲ ਜਾਂਦੀਆਂ ਨੇ।
ਸਾਰਿਆਂ ਨੇ ਖਾ ਲੀਆਂ, ਮੰਮੀ ਤੇ ਅੰਗਦ ਰਹਿ ਗਏ ਬਸ।
ਅਸੀਂ
ਕਿ ਤੁਸੀਂ ਤੁਹਾਡੇ ਵੀ ਘਰੇ ਕੋਈ ਬਣਾਉਂਦਾ ਜੀ ਲੱਗਿਆ?
ਮਨੇ ਨੂੰ ਪੁੱਛ, ਮਨੇ ਕਹੂਗਾ ਮੈਂ ਹੋਰ ਵੀ ਖਾ ਸਕਦਾ।
ਬਾਹਲੀਆਂ ਕਿੰਨੀਆਂ ਪਈਆਂ ਨੇ ਹੁਣ?
ਪਈਆਂ ਨੇ ਹਲੇ ਤਾਂ ਵਾਧੂ।
ਤੁਸੀਂ ਬਾਹਲੀਆਂ ਬਣਾ ਲਈਆਂ।
ਫਿਰ ਆਟਾ ਸੀਗਾ ਜਿੰਨਾ ਉਹਨੇ ਬਣਾ ਲਈ ਤੇ ਚਾਹ ਚੂਹ ਨਾਲ ਖਾ ਲੈਂਦਾ ਜਿਹਨੂੰ ਭੁੱਖ ਲੱਗਦੀ ਹੈ, ਬ੍ਰੈਡ ਹੁੰਦੇ ਆ।
ਇਹ ਸਿੱਧੀ ਵੀ ਖਾ ਲਓ ਚਾਹੇ ਇਕੱਲੀ ਹੈ ਨਾ।
ਹਾਂ, ਐਵੇਂ ਖਾ ਲਓ, ਕੁਛ ਲੋਕ ਕਰਨ ਦੀ ਲੋੜ ਨਹੀਂ, ਉਵੇਂ ਬਣ
ਪਰ ਇਹ ਢਿੱਡ ਬਹੁਤ ਭਰ ਜਾਂਦਾ, ਬੰਦਾ ਉਹ ਖਾਈ ਜਾਂਦਾ, ਬਾਅਦ ਚੋਂ ਅੰਦਰ ਜਾ ਕੇ ਬਹੁਤ ਫੁੱਲਦੀਆਂ ਨੇ, ਬਸ ਕਰਾਈਆਂ, ਕੁਛ ਖਾਣ ਨੂੰ ਜੀਅ ਨਹੀਂ ਕਰਦਾ।
ਫੁੱਲ ਜਾਂਦੀਆਂ ਨੇ। ਕਿਉਂਕਿ ਨਾਲ ਦਹੀਂ ਵੀ ਹੁੰਦਾ ਫਿਰ, ਉਦੋਂ ਨਹੀਂ ਪਤਾ ਲੱਗਦਾ, ਉਦੋਂ ਬੰਦਾ ਖਾਈ ਜਾਂਦਾ।
ਵਾਹ ਬਈ ਵਾਹ, ਕਿਆ ਗੱਲਬਾਤ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।